Pearl company Punjab ਦੇ ਵਿੱਚ ਆਉਂਦੀ ਹੈ ਤੇ punjab ਦੇ ਲੋਕਾਂ ਨੂੰ ਐਸਾ ਸੁਪਨਾ ਵਿਖਾਉਂਦੀ ਹੈ ਕਿ ਉਹਨਾਂ ਦੇ ਪੈਸੇ ਦੁੱਗਣੇ ਹੋ ਜਾਣਗੇ। ਉਸ ਸੁਪਨੇ, ਉਸ ਝਾਂਸੇ ਦੇ ਵਿੱਚ ਆ ਕੇ ਕਈ punjab ਦੇ ਲੋਕ ਐਸੇ ਬਰਬਾਦ ਹੋਏ, ਉਹਨਾਂ ਦੀ ਜ਼ਿੰਦਗੀ ਪੂਰੀ ਦੀ ਪੂਰੀ ਖਰਾਬ ਹੋ ਗਈ। ਅੱਜ ਸਾਡੇ ਨਾਲ ਨੇ ਗੁਰਨਾਮ ਸਿੰਘ ਗਾਮਾ ਜੀ। ਇਹਨਾਂ ਨੇ 12.5 ਕਿੱਲੇ ਜ਼ਮੀਨ ਆਪਣੀ ਵੇਚ ਕੇ pearl company ਦੇ ਵਿੱਚ ਲਾਤੀ ਤੇ ਅੱਜ 12.5 ਕਿੱਲਿਆਂ ਦਾ ਉਹ ਮਾਲਕ ਚਾਹ ਦਾ ਕੰਮ ਕਰਦਾ ਤੇ ਲੋਕਾਂ ਦੇ ਜੂਠੇ ਭਾਂਡੇ ਮਾਂਜਣ ਲਈ ਮਜਬੂਰ ਹੈ। ਲਾਈਫ ਕਿਵੇਂ ਸੀ?
ਬਹੁਤ ਵਧੀਆ ਸੀਗੇ। ਪਹਿਲਾਂ ਵਾਹੀ ਕਰਦੇ ਸੀ, ਗੱਡੀਆਂ ਵੀ ਸੀਗੀਆਂ ਕੋਲੇ, ਸਾਰਾ ਕੁਝ ਵਧੀਆ ਚੱਲਦਾ ਸੀ। ਇੱਥੋਂ ਬਸ ਥੋੜ੍ਹਾ ਜਿਹਾ ਰੌਲਾ ਪੈ ਗਿਆ ਭਰਾਵਾਂ ਦਾ, ਸਰਪੰਚੀ ਬੈਠੀ ਸਰਬਸੰਮਤੀ ਆਪਾਂ ਨੂੰ ਸੰਤਾ ਸਿੰਘ ਵਾਲੇ ਕੋਠਿਆਂ 'ਚ। ਤੇ ਮੈਂ pearl company ਦੇ ਵਿੱਚ ਪੈਸੇ ਲਾ ਤੇ ਵੀ ਚਲੋ ਗਾਂਹ ਲੈ ਲਾਂਗੇ, ਜ਼ਮੀਨ ਮਹਿੰਗੀ ਹੋਈ, 2007 ਦੀ ਗੱਲ ਹੈ, ਜ਼ਮੀਨ ਮਹਿੰਗੀ ਹੋ ਗਈ। ਮੈਂ ਕਿਹਾ ਚਲੋ ਆਪਾਂ ਉੱਥੇ ਥੋੜ੍ਹਾ ਠਹਿਰ ਕੇ ਲੈ ਲਾਂਗੇ। ਉਹ ਇਹੋ ਜਿਹਾ ਠਹਿਰ ਕੇ ਲਵਾਈ, ਉਹ ਸਾਡਾ ਭਾਣਜਾ ਸੀਗਾ, ਉਹ pearl company 'ਚ ਕੰਮ ਕਰਦਾ ਸੀਗਾ। ਕੁਛ ਮੈਨੂੰ ਉਹਨੇ ਡਿਸਟ੍ਰੀਬਿਊਟਰ ਜਿਹਾ ਬਣਾ ਲਿਆ, ਮੈਨੂੰ ਕਹਿੰਦਾ ਨਾਲ ਮਾਮਾ ਜੀ ਨਾਲੇ ਕੰਮ ਕਰ ਲਓ, ਨਾਲੇ ਤੁਸੀਂ ਪੈਸੇ ਲਾ ਲਓ ਤੇ ਮੁੜ ਕੇ ਚੱਲ ਜਦੋਂ ਵੀ ਆਏ ਡਬਲ ਹੋ ਜਾਣਗੇ, ਨਾਲੇ ਜੋ ਜ਼ਮੀਨ ਬਣੀ ਫਿਰ ਤੁਸੀਂ ਲੈ ਲਿਓ। ਉਹ ਕਰ ਰਿਹਾ ਚੰਗੇ ਨੂੰ ਸੀਗਾ ਜੀ ਤੇ ਹੋ ਗਿਆ। ਹੁਣ ਤੁਹਾਨੂੰ ਪਤਾ ਵੀ pearl company ਕਾਰਨ ਹੋ ਗਿਆ ਮਾੜਾ, ਸਾਰਾ ਪੈਸਾ ਡੁੱਬ ਗਿਆ। ਕਰਜ਼ਾਈ ਤਾਂ ਪਰ ਹੋਣਾ ਹੀ ਹੁੰਦਾ ਜੀ, ਉਹ ਤੋਂ ਬਾਅਦ ਉਹਨਾਂ ਖਰਚਾ ਖਾਈ ਜਾਂਦਾ ਬੰਦਾ। ਘਰੋਂ ਤਕੜੇ ਸੀਗੇ, 12.5 ਕਿੱਲੇ ਮਾਲਕੀ ਸਰਦਾਰ ਕਮਾਉਂਦੇ ਸੀ। ਉਹ ਸ਼ਰਮ ਨੇ ਮਾਰੇ ਕੰਮ ਕੋਈ ਹੋਰ ਕੀਤਾ ਨਹੀਂ। ਔਖਾ ਕੀਰਾ ਦਾ ਹੁਣ ਲਾਈਫ ਚ ਹੁੰਦਾ ਜੀ, ਕਿੱਥੇ ਮੌਜ ਕਰਦੇ ਸੀ, ਚੰਗੀਆਂ ਗੱਡੀਆਂ ਚੱਲਦੀਆਂ ਸੀਗੀਆਂ, ਚੰਗੇ ਰਿਸ਼ਤੇਦਾਰ ਯਾਰ ਮਿੱਤਰ ਵਰਤਦੇ ਸੀ। ਹੁਣ ਸਾਰੇ ਰਿਸ਼ਤੇਦਾਰ ਵੀ ਪਿੱਛੇ ਹੋ ਗਏ, ਯਾਰ ਮਿੱਤਰ ਵੀ ਪਿੱਛੇ ਹੋ ਗਏ, ਜਿਹੜੇ ਖਾਂਦੇ ਸੀ ਉਹ ਵੀ ਹੁਣ ਵਾਲਾ ਐਂ ਕਹਿੰਦਾ ਵੀ ਕਿਤੇ ਖਮਾਉਣਾ ਨਾ ਪੈ ਜੇ। ਤੇ ਯਾਰ ਹੋ ਜੂਗਾ ਹੌਲੀ, ਯਾਰ ਹੌਲੀ ਹੌਲੀ ਮਸਲੇ ਹੱਲ ਹੋ ਜਾਂਦੇ ਹੁੰਦੇ ਆ। ਚਲ ਇਹਨਾਂ ਦੇ ਹੌਸਲਿਆਂ ਕਰਕੇ ਹੌਲੀ ਹੌਲੀ ਹੌਸਲਾ ਫੜਦੇ ਫੜਦੇ ਆਪਾਂ ਚਾਹ ਦੀ ਰੇਹੜੀ ਲਾ ਲਈ। ਹੁਣ ਆਪਾਂ ਐਵੇਂ 4 ਰੁਪਏ ਆਉਂਦੇ ਆ, ਕੋਈ ਜਾਂਦੇ ਨਹੀਂਗੇ। ਨਾਲੇ ਆਪਦਾ ਸੁਖੀ ਆ, ਇੱਥੇ ਯਾਰ ਮਿੱਤਰ ਮਿਲਦਾ ਤਾਂ ਵਧੀਆ ਤੋਂ ਵਧੀਆ ਬੰਦੇ ਮਿਲਦੇ ਆ, ਜੋ ਵੀ ਮਿਲਦੇ ਆ, ਵਧੀਆ ਚੱਲੀ ਜਾਂਦਾ ਜੀ ਕੰਮ। ਨਾਲੇ ਸੋਹਣਾ ਮਿਲਦੇ ਆ ਪਰਿਵਾਰ ਨਾਲ, ਜਿਹਨਾਂ ਬੰਦਾ ਖੁਸ਼ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ daily desk tv ਦੇ ਨਾਲ। pearl company Punjab ਦੇ ਵਿੱਚ ਆਉਂਦੀ ਹੈ ਤੇ punjab ਦੇ ਲੋਕਾਂ ਨੂੰ ਐਸਾ ਸੁਪਨਾ ਵਿਖਾਉਂਦੀ ਹੈ ਕਿ ਉਹਨਾਂ ਦੇ ਪੈਸੇ ਦੁੱਗਣੇ ਹੋ ਜਾਣਗੇ। ਉਸ ਸੁਪਨੇ, ਉਸ ਝਾਂਸੇ ਦੇ ਵਿੱਚ ਆ ਕੇ ਕਈ punjab ਦੇ ਲੋਕ ਐਸੇ ਬਰਬਾਦ ਹੋਏ, ਉਹਨਾਂ ਦੀ ਜ਼ਿੰਦਗੀ ਪੂਰੀ ਦੀ ਪੂਰੀ ਖਰਾਬ ਹੋ ਗਈ। ਅੱਜ ਸਾਡੇ ਨਾਲ ਨੇ ਗੁਰਨਾਮ ਸਿੰਘ ਗਾਮਾ ਜੀ। ਇਹਨਾਂ ਨੇ 12.5 ਕਿੱਲੇ ਜ਼ਮੀਨ ਆਪਣੀ ਵੇਚ ਕੇ pearl company ਦੇ ਵਿੱਚ ਲਾਤੀ ਤੇ ਅੱਜ 12.5 ਕਿੱਲਿਆਂ ਦਾ ਉਹ ਮਾਲਕ ਚਾਹ ਦਾ ਕੰਮ ਕਰਦਾ ਤੇ ਲੋਕਾਂ ਦੇ ਜੂਠੇ ਭਾਂਡੇ ਮਾਂਜਣ ਲਈ ਮਜਬੂਰ ਹੈ। ਸਰਕਾਰਾਂ ਨੇ ਕਾਰਵਾਈ ਕੀਤੀ, ਪਰ ਉਹ ਕਾਰਵਾਈ ਦਾ ਇਸ ਬਾਈ ਨੂੰ ਕੀ ਫਰਕ ਪਿਆ? ਇਹ ਉਵੇਂ ਦਾ ਉਵੇਂ ਹੀ ਬੇਜ਼ਮੀਨਾ, ਬਿਨਾਂ ਪੈਸੇ ਤੋਂ ਮਜ਼ਦੂਰੀ ਦਾ ਕੰਮ ਕਰਨ ਲਈ ਮਜਬੂਰ ਹੈ ਤੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਈ, ਕੀ ਕਹਾਣੀ ਵਾਪਰੀ ਕਿ ਜਿਵੇਂ ਮੈਂ ਦੱਸਿਆ ਕਿ 12.5 ਕਿੱਲੇ ਤੁਸੀਂ pearl company ਚਲਾਤੇ?
ਹਾਂਜੀ।
ਤੇ ਉਸ ਤੋਂ ਪਹਿਲਾਂ ਕਿਵੇਂ ਦਾ ਸੀਗਾ ਤੁਹਾਡੀ ਜ਼ਿੰਦਗੀ, ਲਾਈਫ ਕਿਵੇਂ ਸੀ?
ਬਹੁਤ ਵਧੀਆ ਸੀਗੇ। ਪਹਿਲਾਂ ਵਾਹੀ ਕਰਦੇ ਸੀ, ਗੱਡੀਆਂ ਵੀ ਸੀਗੀਆਂ ਕੋਲੇ, ਸਾਰਾ ਕੁਝ ਵਧੀਆ ਚੱਲਦਾ ਸੀ। ਇੱਥੋਂ ਬਸ ਥੋੜ੍ਹਾ ਜਿਹਾ ਰੌਲਾ ਪੈ ਗਿਆ ਭਰਾਵਾਂ ਦਾ, ਸਰਪੰਚੀ ਵੇਲੀ ਸਰਬਸੰਮਤੀ ਆਪਾਂ ਨੂੰ ਸੰਤਾ ਸਿੰਘ ਵਾਲੇ ਕੋਠਿਆਂ 'ਚ। ਉੱਥੇ ਥੋੜ੍ਹਾ ਰੌਲਾ ਪੈਣ ਕਰਕੇ ਭਰਾਵਾਂ ਦਾ ਝਗੜਾ ਹੋ ਗਿਆ। ਝਗੜਾ ਹੋਣ ਕਰਕੇ ਪ੍ਰਾਹੁਣੇ ਕੁੜੀਆਂ ਨਹੀਂ ਵੀ ਤੂੰ ਜ਼ਮੀਨ ਇੱਥੋਂ ਵੇਚ ਕੇ ਉੱਥੇ ਲੈਣਾ। ਆਪਾਂ ਜ਼ਮੀਨ ਲੈ ਲਈ ਜੀ ਗੋਲੇ ਵਾਲੇ।
ਅੱਛਾ।
ਗੋਲੇ ਵਾਲੇ ਤੋਂ ਬਾਅਦ ਤੇ ਚਲੋ ਉੱਥੇ ਕੁੜੀਆਂ ਦਾ ਕਰਕੇ ਵੀ ਜਾਂ ਭੈਣਾਂ ਕੋਲੇ ਕੋਈ ਬੁਰੇ ਲੱਗਦੇ, ਆਪਾਂ ਜਾਂਦੇ ਨਹੀਂ। ਉੱਥੋਂ ਵੇਚ ਬੈਠੇ, ਵੇਚ ਕੇ ਲੈਂਦੇ ਸੀ ਕਿ ਡੱਲੇ ਵਾਲੇ। ਉਹ ਤੋਂ ਬਾਅਦ ਜ਼ਮੀਨ ਨਹੀਂ ਬਣੀ ਤੇ ਮੈਂ pearl company ਦੇ ਵਿੱਚ ਪੈਸੇ ਲਾਤੇ ਵੀ ਚਲੋ ਗਾਂਹ ਲੈ ਲਾਂਗੇ, ਜ਼ਮੀਨ ਮਹਿੰਗੀ ਹੋਈ। 2007 ਦੀ ਗੱਲ ਹੈ। ਜ਼ਮੀਨ ਮਹਿੰਗੀ ਹੋ ਗਈ। ਮੈਂ ਕਿਹਾ ਚਲੋ ਆਪਾਂ ਉੱਥੇ ਥੋੜ੍ਹਾ ਠਹਿਰ ਕੇ ਲੈ ਲਾਂਗੇ। ਉਹ ਇਹੋ ਜਿਹਾ ਠਹਿਰ ਕੇ ਲਵਾਈ, ਉਹ ਸਾਡਾ ਭਾਣਜਾ ਸੀਗਾ, ਉਹ pearl company 'ਚ ਕੰਮ ਕਰਦਾ ਸੀਗਾ। ਕੁਛ ਮੈਨੂੰ ਉਹਨੇ ਡਿਸਟ੍ਰੀਬਿਊਟਰ ਜਿਹਾ ਬਣਾ ਲਿਆ। ਮੈਨੂੰ ਕਹਿੰਦਾ ਨਾਲ ਮਾਮਾ ਜੀ ਨਾਲੇ ਕੰਮ ਕਰ ਲਓ, ਨਾਲੇ ਤੁਸੀਂ ਪੈਸੇ ਲਾ ਲਓ ਤੇ ਮੁੜ ਕੇ ਚੱਲ ਜਦੋਂ ਵੀ ਆਏ ਡਬਲ ਹੋ ਜਾਣਗੇ, ਨਾਲੇ ਜੋ ਜ਼ਮੀਨ ਬਣੀ ਫਿਰ ਤੁਸੀਂ ਲੈ ਲਿਓ। ਉਹ ਕਰ ਰਿਹਾ ਚੰਗੇ ਨੂੰ ਸੀਗਾ ਜੀ ਤੇ ਹੋ ਗਿਆ। ਹੁਣ ਤੁਹਾਨੂੰ ਪਤਾ ਵੀ pearl company ਕਾਰਨ ਹੋ ਗਿਆ ਮਾੜਾ, ਸਾਰਾ ਪੈਸਾ ਡੁੱਬ ਗਿਆ। ਹਾਂਜੀ।
ਕਿੰਨੇ ਪੈਸੇ ਲਾਏ ਸੀ ਤੁਸੀਂ?
ਸਾਰਾ ਆਪਣਾ ਹੈਗਾ ਜੀ 18 ਲੱਖ ਰੁਪਈਆ ਲਾਇਆ ਸੀ ਪਹਿਲਾਂ ਆਪਾਂ, ਉਸ ਤੋਂ ਬਾਅਦ ਡਬਲ ਕਰਦਾ ਕਰਦਾ ਹੁਣ 54 ਲੱਖ ਰੁਪਈਆ ਵਾ।
54 ਲੱਖ ਰੁਪਏ ਦੇ ਤੁਸੀਂ ਜ਼ਮੀਨ ਵੀ ਵੇਚਤੀ ਤੇ ਮੈਨੂੰ ਲੱਗਦਾ ਵੀ ਕਰਜ਼ਾਈ ਵੀ ਹੋ ਗਏ।
ਕਰਜ਼ਾਈ ਤਾਂ ਪਰ ਹੋਣਾ ਹੀ ਹੁੰਦਾ ਜੀ, ਉਸ ਤੋਂ ਬਾਅਦ ਉਹਨਾਂ ਖਰਚਾ ਖਾਈ ਜਾਂਦਾ ਬੰਦਾ। ਘਰੋਂ ਤਕੜੇ ਸੀਗੇ, 12.5 ਕਿੱਲੇ ਮਾਲਕੀ ਸਰਦਾਰ ਕਮਾਉਂਦੇ ਸੀ। ਉਹ ਸ਼ਰਮ ਨੇ ਮਾਰੇ ਕੰਮ ਕੋਈ ਹੋਰ ਕੀਤਾ ਨਹੀਂ। ਆਖਰ ਨੂੰ ਬਸ ਉਹ ਜਿਹੜਾ ਕੋਈ ਸੀਗਾ ਪਲਾਟ ਸੀਗਾ, ਕੋਈ ਘਰ ਦਾ ਸੀਗਾ, ਉਹ ਸਾਰੇ ਵਿਕ ਬਕਾ ਗਏ। ਮੁੜ ਕੇ ਬੱਚਿਆਂ ਦੀਆਂ ਸ਼ਾਦੀਆਂ ਤੇ ਆ ਗਏ, ਤੁਹਾਨੂੰ ਪਤਾ ਸ਼ਾਦੀਆਂ ਸ਼ੂਦੀਆਂ ਤੇ ਪੈਸਾ ਲੱਗ ਗਿਆ, ਤਾਂ ਕਰਕੇ ਫਿਰ ਸਾਰਾ ਉਧਰ ਹੋ ਗਿਆ।
ਇਸੇ ਆਸ 'ਚ ਵੀ ਸ਼ਾਇਦ ਕੱਲ੍ਹ ਆ ਜਾਣਗੇ, ਚਲੋ ਮਹੀਨੇ ਨੂੰ ਆ ਜਾਣਗੇ, ਸਾਲ ਨੂੰ ਆ ਜਾਣਗੇ।
ਫਾਰਮ ਫੁਰਮ ਭਰ ਕੇ ਦਿੱਤੇ ਸੀਗੇ ਵੀ ਆਪਣੇ ਪੈਸੇ ਆਉਣਗੇ। ਹਾਂਜੀ।
ਤੇ ਬਈ ਜਿਵੇਂ ਹੁਣ ਕਿਹਾ ਵੀ pearl company ਦੇ ਬਹੁਤ ਸਾਰੇ, ਬਹੁਤ ਘੱਟ ਲੋਕਾਂ ਨੂੰ ਪੈਸੇ ਵਾਪਸ ਵੀ ਆਏ ਆ, ਸਰਕਾਰ ਕਹਿੰਦੀ ਅਸੀਂ ਦਵਾ ਰਹੇ ਹਾਂ, ਤੁਹਾਡਾ ਕਿੱਥੇ ਕੁ ਪ੍ਰੋਸੈਸ ਖੜਾ?
ਪ੍ਰੋਸੈਸ ਸਾਡਾ ਇਉਂ ਆ ਜੀ, 7.5 7 ਲੱਖ ਦੀਆਂ ਆਪਣੀਆਂ ਐਫਡੀਆਂ। ਇਹ ਹੁਣ ਪ੍ਰੋਸੈਸ ਹੈਗਾ 5000 ਦਾ, 10,000 ਦਾ ਚੱਲ ਰਿਹਾ, ਉਹਨਾਂ ਨੂੰ ਤਾਂ ਦੇਈ ਜਾਂਦੇ ਆ ਵਿੱਚ। ਤੇ ਸਾਡਾ ਤਾਂ ਹੁਣ ਐ ਵੀ ਜਿਵੇਂ ਸਰਕਾਰਾਂ ਹੁਣ ਭਗਵੰਤ ਮਾਨ ਜੀ ਅਸੀਂ ਵੀ ਦਵਾਵਾਂਗੇ, ਅਸੀਂ ਪੈਸੇ ਮਤਲਬ ਵੀ ਰੋਟੀ ਵੇਚਾਂਗੇ, ਜਿਵੇਂ ਜਿਵੇਂ ਪੈਸੇ ਆ ਉਹਨਾਂ ਦੇ ਮਤਲਬ ਦੇਵਾਂਗੇ। ਜੇ ਉਹ ਕਰਦੇ ਆ ਫਿਰ ਤਾਂ ਹੁੰਦਾ ਹੀ ਹੱਲ, ਤੇ ਨਹੀਂ ਤਾਂ ਫਿਰ ਹੁਣ ਤੁਹਾਨੂੰ ਪਤਾ ਵੀ ਜਿਸ ਹਿਸਾਬ ਨਾਲ ਮਾਹੌਲ ਚੱਲੀ ਜਾਂਦਾ, ਜੂਠੇ ਭਾਂਡੇ ਮਾਂਜੀ ਜਾਂਦੇ ਆ, ਪਰਮਾਤਮਾ ਮਨਜ਼ੂਰ ਹੋ ਜਾਂਦਾ। ਪਰ ਹੋਰ ਤਾਂ ਜ਼ੋਰ ਨਹੀਂ। ਇੱਕ ਸਾਡਾ ਕੋਈ ਲੋਨ ਨਹੀਂ ਚੱਲ ਰਿਹਾ ਵੀ ਹੁਣ ਦਾ ਵੀ ਬੰਦਾ ਲੋਨ ਲਾਣੀ ਹੋ ਜੇ ਤੇ ਚੱਲ ਕੋਈ ਕੰਮ ਚੰਗਾ ਚਲਾ ਲੈਂਦਾ। ਸਾਡੇ ਵਰਗੇ ਨੂੰ ਲੋਨ ਵੀ ਦੇਣੋਂ ਹਟ ਗਿਆ, ਅਗਲਾ ਕਹਿੰਦਾ ਪੈਲੀ ਤਾਂ ਹੈ ਨਹੀਂ ਕਿਸੇ ਕੋਲੇ, ਜ਼ਮੀਨ ਇਹਨੂੰ ਵੇਚ ਕੇ ਇਹਨੂੰ ਲੋਨ ਕਾਹਦਾ। ਤਕੜੇ ਬੰਦਿਆਂ ਨੂੰ 10 10 20 20 ਲੱਖ ਰੁਪਈਆ, ਸਾਡੇ ਕੋਲ 2 ਲੱਖ ਨਹੀਂ ਮਿਲਦਾ।
ਚੱਕਰ ਇਹ ਹੈ ਜੀ, ਇਹ ਕੰਮ ਕੁੰਮ ਚਲਾਉਣ ਦਾ ਮਤਲਬ ਸਰਕਾਰਾਂ ਹੋਵੇ ਕੋਈ ਉਹਦਾ ਤੇ ਕੋਈ ਕੰਮ ਹੀ ਚਲਾਉਣਾ ਦਾ ਬੰਦਾ ਜੀ।
ਸਰਦਾਰੀ ਤੋਂ 12 ਕਿੱਲਿਆਂ ਦੀ ਪੈਲੀ ਵਾਲਾ ਬੰਦਾ ਪੂਰਾ ਆਪਣੀ ਜ਼ਿੰਦਗੀ ਦੇ ਵਿੱਚ ਸਰਦਾਰ ਹੀ ਹੁੰਦਾ।
ਹਾਂਜੀ।
ਸਰਦਾਰੀ ਤੋਂ ਇੱਕਦਮ ਇਸ ਲੈਵਲ ਤੇ ਆ ਜਾਣਾ ਹਨਾ, ਲੋਕਾਂ ਦੇ ਜੂਠੇ ਭਾਂਡੇ ਤੱਕ ਮਾਂਜਣੇ, ਕੰਮ ਕੋਈ ਮਾੜਾ ਨਹੀਂ ਹੈ।
ਨਹੀਂ ਮਾੜਾ ਜੀ, ਸੇਵਾ ਹੀ ਹੈ, ਫਿਰ ਹੋਰ ਕੀ ਕਰ ਸਕਦੇ ਜੀ।
ਹਾਂ, ਇਹ ਪਰ ਮੈਂ ਇੱਕ ਵੀ ਉਸ ਲੈਵਲ ਤੋਂ ਇਸ ਲੈਵਲ ਤੇ ਆ ਜਾਣਾ, ਇਹਦੇ ਬਾਰੇ ਇਹ ਕਿਵੇਂ ਲੱਗਿਆ ਫਿਰ, ਕਿੰਨਾ ਕੁ ਔਖਾ ਲੱਗਿਆ?
ਔਖਾ ਕੀਰਾ ਦਾ ਹੁਣ ਲਾਈਫ ਚ ਆਉਂਦਾ ਜੀ, ਕਿੱਥੇ ਮੌਜ ਕਰਦੇ ਸੀ, ਚੰਗੀਆਂ ਗੱਡੀਆਂ ਚੱਲਦੀਆਂ ਸੀਗੀਆਂ, ਚੰਗੇ ਰਿਸ਼ਤੇਦਾਰ ਯਾਰ ਮਿੱਤਰ ਵਰਦੇ ਸੀ। ਹੁਣ ਸਾਰੇ ਰਿਸ਼ਤੇਦਾਰ ਵੀ ਪਿੱਛੇ ਹੋ ਗਏ, ਯਾਰ ਮਿੱਤਰ ਵੀ ਪਿੱਛੇ ਹੋ ਗਏ, ਜਿਹੜੇ ਖਾਂਦੇ ਸੀ ਉਹ ਵੀ ਹੁਣ ਵਾਲਾ ਐਂ ਕਹਿੰਦਾ ਵੀ ਕਿਤੇ ਖਮਾਉਣਾ ਨਾ ਪੈ ਜੀ। ਨਾਲੇ ਉਹਨਾਂ ਨੂੰ ਪਤਾ ਵੀ ਹਜੇ ਕਿ ਪਹਿਲੇ ਜਿਹਾ ਬੰਦਾ ਹੈ ਨਹੀਂ ਇਹ, ਪਰ ਫਿਰ ਵੀ ਅਗਲਾ ਪਿੱਛਾ ਕਰਦਾ ਜੀ, ਵੀ ਪਿੱਛੇ ਹਟ ਜਾਂਦਾ, ਹਰੇਕ ਬੰਦਾ ਪਿੱਛੇ ਹਟਦਾ। ਜਿਹੜਾ ਖਾਧਾ ਗਿਆ, ਖਵਾਇਆ ਗਿਆ, ਉਹ ਗਿਆ ਅਗਲੇ ਦੇ ਕਰਮਾਂ ਦਾ। ਆਪਣੇ ਵਾਰੀ ਜਾਣੀ ਕਿ ਹੁਣ ਪਿੱਛੇ ਹੋਣ ਸ਼ੁਰੂ ਹੋ ਗਏ। ਕੋਈ ਨਹੀਂ ਬੰਦਾ ਜੁੜਦਾ ਵੀ ਅੱਜ ਆਪਾਂ ਜੁੜ ਜਾਈਏ ਯਾਰ, ਵਹੀਂ ਹੌਸਲਾ ਹੀ ਦੇ ਦਈਏ। ਉਹ ਬੰਦੇ ਸਾਰੇ ਪਿੱਛੇ ਆ, ਨਵਾਂ ਬੰਦਾ ਆਉਂਦਾ ਹੌਸਲਾ ਵੀ ਦਿੰਦਾ, ਕੋਈ ਮਦਦ ਵੀ ਕਰਦਾ, ਬਹੁਤ ਕੁਛ ਹੋ ਜਾਂਦਾ ਜੀ।
ਪਹਿਲਾਂ ਤਾਂ ਬਹੁਤ ਲੋਕ ਆਉਂਦੇ ਹੋਣੇ ਆ, ਹੋਰ ਬਾਈ ਜੀ ਕੀ ਹਾਲ ਹੈ, ਸਲਾਮਾਂ ਵੱਜਦੀਆਂ ਹੋਣੀਆਂ।
ਵਾਧੂ ਵਾਧੂ ਵਾਧੂ। ਉਹ ਤਾਂ ਫਿਰ ਤੁਹਾਨੂੰ ਪਤਾ ਜਦੋਂ ਚੜ੍ਹਦੇ ਸਲਾਮ ਆ ਜੀ, ਚੜ੍ਹਦੇ ਸੂਰਜ ਨੂੰ ਸਲਾਮ ਹੈ। ਤੇ ਜਦੋਂ ਉਦੋਂ ਪੈਸਾ ਪੂਆ ਆਮ ਹੁੰਦਾ, ਉਹ ਬਾਈ ਜੀ ਸਤਿ ਸ੍ਰੀ ਅਕਾਲ, ਸਰਪੰਚ ਸਾਹਿਬ ਸਤਿ ਸ੍ਰੀ ਅਕਾਲ, ਉਹ ਸਾਰਾ ਸਾਂ ਦੀ ਸਰਪੰਚੀ ਮਿਲਦੀ, ਉਹ ਸਰਪੰਚ ਕਹਿਣ ਲੱਗ ਪਿਆ ਬੰਦਾ। ਉਹ ਤੋਂ ਬਾਅਦ ਸਾਰਾ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ, ਆ ਬਹਿ ਕੇ ਫਲਾਣਾ ਆ ਜਾ ਬਾਈ ਯਾਰ, ਬਾਈ ਨੂੰ ਐ ਕਰ ਬਾਈ ਆ ਥੋੜੀ ਐ ਕਰ ਲਾ, ਮੰਗਾ ਲੈ ਯਾਰ, ਫਲਾਣਾ ਕਰ ਲੈ ਯਾਰ। ਉਹ ਚੱਲ ਖਾਈ ਪੀ ਗਏ। ਜਦੋਂ ਬਾਈ ਦਾ ਲੱਗਿਆ ਬੁਰਾ ਹਾਲ, ਮਾੜਾ ਜਿਹਾ ਵੀ ਹੋ ਗਿਆ ਡਾਊਨ, ਤੇ ਬਾਈ ਦੇ ਸਾਰੇ ਪਾਸੇ। ਹਾਂਜੀ।
ਤੇ ਫਿਰ ਮੁੱਖ ਮੋੜਿਆ ਆਪਦੇ ਖਾਸ ਖਾਸ ਬੰਦਿਆਂ ਨੇ ਵੀ ਮੋੜਿਆ ਮੁੱਖ?
ਖਾਸ ਨਹੀਂ ਮੋੜ ਗਿਆ ਜੀ, ਦੂਜੇ ਦਾ ਇਹ ਜੁੜੇ ਜੀ, ਜਿਹੜੇ ਬਾਹਲੇ ਖਾਸ ਸੀ ਉਹਨਾਂ ਨੇ ਸਗਾ ਮੋੜਿਆ, ਜੋ ਰਿਸ਼ਤੇਦਾਰ ਸੀ ਮੋੜ ਗਏ। ਉਹ ਸਗਾ ਰਿਸ਼ਤੇਦਾਰ ਦਾ ਪਤਾ ਕੀ ਹੈ, ਉਹ ਰਿਸ਼ਤੇਦਾਰ ਦਾ ਕਹਿੰਦੇ ਵੀ ਮੇਰੇ ਘਰ ਵਾਲੇ ਨੂੰ ਅੱਗੇ ਵੀ ਤੂੰ ਐ ਕਰ ਜ਼ਮੀਨ ਬਣਾ ਲਾ ਉਹਦੇ ਥਾਂ, ਮੈਂ ਦੱਸ ਹੋਇਆ ਪੇਕਿਆਂ ਤੋਂ। ਉਹ ਮੈਂ ਆਖਿਆ ਵੀ ਅਸੀਂ ਨਾ ਤਾਂ ਜ਼ਿੰਦਗੀ 'ਚ ਇਹ ਕੰਮ ਕਰਨਾ ਹੈ, ਜੇ ਪਰਮਾਤਮਾ ਨੇ ਸਾਡੀ ਰਹਿਣ ਦੀ 12.5 ਕਿੱਲੇ, ਤੇ ਜੇ ਅਸੀਂ ਉੱਥੋਂ 4 ਕਿੱਲੇ ਲੈ ਲਾਂਗੇ, ਉਹਦੇ ਨਾਲ ਸਾਡਾ ਨਹੀਂ ਹੋਣਾ। ਨਾ ਅਸੀਂ ਇਹ ਮਾੜਾ ਕੰਮ ਕਰਨਾ ਅੱਜ ਤੇ ਨਾ ਕਰਨਾ ਕੱਲ। ਸਾਡੀ ਕੋਲ ਮੇਰੀ ਭੈਣ ਵੀ ਨਹੀਂ ਸੀ, ਆਂਦੀ ਵੀ ਐਂ ਕਰਕੇ ਤੂੰ ਉੱਥੇ ਤੇ ਹਿੱਸਾ ਆਉਂਦਾ, ਮੇਰੇ ਘਰ ਨੂੰ ਆਂਦੀ ਵੀ ਤੂੰ ਬਣਾ ਲਾ। ਤੇ ਮੈਂ ਕਿਹਾ ਵੀ ਇਹ ਅਸੀਂ ਕੰਮ ਨਾ ਤਾਂ ਅੱਜ ਕਰਨਾ ਨਾ ਕਰਨਾ ਕੱਲ, ਤੇ ਨਾ ਹੀ ਇਹ ਕਰਨਾ, ਚਾਹੇ ਆਪਾਂ ਭੁੱਖੇ ਮਰ ਗਏ, ਚਾਹੇ ਰੱਜ ਗਏ, ਚਾਹੇ ਰਾਜੇ ਰਹੀਏ, ਚਾਹੇ ਭਿਖਾਰੀ ਰਹੀਏ, ਇਹ ਕੰਮ ਨਹੀਂ ਅਸੀਂ ਕਰਨਾ। ਅਸੀਂ ਉਹਨਾਂ ਨਾਲ ਵੀ ਲੜੇ ਸਗਾ, ਉਹ ਸਾਡੇ ਨਾਲ ਟੁੱਟ ਕੇ ਬਹਿ ਗਏ ਵੀ ਤੁਸੀਂ ਸਾਡੇ ਮਗਰ ਲੱਗੇ। ਇਹ ਕੰਮ ਦੇ ਵਿੱਚ ਅਸੀਂ ਬਾਈ ਜੀ ਮਗਰ ਅੱਜ ਵੀ ਨਹੀਂ ਤੇ ਕੱਲ ਵੀ ਨਹੀਂ। ਜੋ ਪਰਮਾਤਮਾ ਕਰਦਾ ਚੰਗੇ ਕਰਦਾ, ਚਾਹੇ ਚੰਗੇ ਆ ਚਾਹੇ ਮਾੜੇ ਆ, ਪਰ ਕਿਸੇ ਦੀ ਚੀਜ਼ ਤੇ ਨੀਤ ਨਹੀਂ ਰੱਖਣੀ ਵੀ ਆਪਦੇ ਸਾਲੇ ਮੈਂ ਤੰਗ ਕਰਾਂ ਜਾ ਕੇ ਵੀ ਐਂ ਕਰਕੇ ਸਾਡਾ ਮਿਲੂਗਾ ਵੀ ਸਭ ਕੁਛ ਹੈ, ਪਰ ਨਹੀਂ ਇਹ ਕੰਮ ਆਪਾਂ ਕਰਨਾ ਨਾ ਅੱਜ ਕਰਨਾ ਨਾ ਕੱਲ ਕਰਨਾ।
ਤੇ ਬੱਚਿਆਂ ਦੀ ਤੁਹਾਡੀ ਜ਼ਿੰਦਗੀ 'ਚ ਬਦਲਾਅ ਆਇਆ, ਪਰ ਬੱਚਿਆਂ ਦੀ ਜ਼ਿੰਦਗੀ 'ਚ ਕੀ ਬਦਲਾਅ ਆਇਆ? ਕਿਵੇਂ ਉਹਨਾਂ ਨੇ ਉਹ ਨਹੀਂ ਕਦੇ ਤੁਹਾਨੂੰ ਕਿਹਾ ਵੀ ਆਹ ਕੀ ਕਰਤਾ ਬਾਪੂ?
ਬੱਚਿਆਂ ਦਾ ਐ ਨਹੀਂ, ਜਦੋਂ ਸੌਖੇ ਸੀਗੇ ਬੱਚੇ ਉਦੋਂ ਵਿਆਹੇ ਗਏ ਵਿਚਾਰੇ, ਤੇ ਉਦੋਂ ਬਾਅਦ ਟਾਈਮ ਮਾੜਾ ਆਇਆ। ਹਾਂ, ਬੱਚਿਆਂ ਵੇਲੇ ਤਾਂ ਆਪਾਂ ਠੀਕ ਸੀਗੇ, ਵਧੀਆ ਸੋਹਣੇ ਬੱਚੇ ਆ, ਪਰਿਵਾਰ ਆਪਦਾ ਵਧੀਆ, ਘਰ ਸੁਖੀ ਹੈ, ਵਧੀਆ ਘਰ ਦੇ ਨਾਲ ਸਹੁਰਾ ਬਣੀ ਵਧੀਆ ਸੁਖੀ ਹੈ, ਹੋਰ ਸਾਰੇ ਵਧੀਆ ਜੀ ਉੱਧਰ। ਹਾਂਜੀ।
ਇੱਕਦਮ ਜ਼ਿੰਦਗੀ ਇੰਨੀ ਬਦਲ ਜਾਣੀ, ਕੀ ਲੱਗਦਾ ਵੀ ਇਹ ਇੱਕਦਮ ਐਡਾ ਬਦਲਾਅ ਆ ਜਾਣਾ ਤੇ ਬੰਦਾ ਫਿਰ ਉਹਨੂੰ ਕਿਵੇਂ ਸੰਭਾਲਦਾ? ਇੱਕ ਇਹ ਬੜੀ ਮੁਸ਼ਕਲ ਸਥਿਤੀ ਆ ਜਾਂਦੀ ਆ ਵੀ ਅਰਸ਼ਾਂ ਤੋਂ ਫਰਸ਼ ਤੇ ਆ ਜਾਣਾ।
ਹੁੰਦਾ ਜੀ, ਬਹੁਤ ਔਖਾ ਹੁੰਦਾ, ਇਹ 'ਚ ਕੋਈ ਸ਼ੱਕ ਨਹੀਂ ਗਾ। ਇਹ ਹੁਣ ਹੁੰਦਾ ਵੀ ਜੇ ਹੁਣ ਪੁਰਾਣੇ ਯਾਰ ਮਿੱਤਰ ਆ ਉਹ ਟੁੱਟ ਗਏ, ਉਹਨਾਂ ਦਾ ਹੌਸਲਾ ਦੇਣਾ ਸੀ, ਉਹਨਾਂ ਦਾ ਸਗਾ ਮਤਲਬ ਸਾਨੂੰ ਦੁੱਖ ਦੇਣ ਵਾਲੀ ਗੱਲ ਹੋ ਜਾਂਦੀ ਹੈ। ਜਾਂ ਕੋਈ ਨਵਾਂ ਜੁੜਦਾ ਪਰਿਵਾਰ, ਕੋਈ ਵੀਰ ਨਵਾਂ ਜੁੜਦਾ, ਉਹ ਸਮਝਾਉਂਦਾ ਵੀ ਬਾਈ ਇਹੋ ਜਿਹੀਆਂ ਚੜਾ ਧਰਾ ਤਾਂ ਆਉਂਦੇ ਰਹਿੰਦੇ ਆ, ਸਾਡੇ ਤੇ ਵੀ ਬਥੇਰੇ ਆਏ ਆ, ਉਹਨਾਂ ਦੇ ਹੌਸਲੇ ਦੇ ਮੁਤਾਬਕ ਆਪਾਂ ਜਿਉਣੇ ਆ। ਤੇ ਨਹੀਂ ਤਾਂ ਹੁਣ ਦੁਨੀਆ ਦੀ ਜਿਵੇਂ ਦੁਨੀਆ ਕੋਈ ਖੁਦਕੁਸ਼ੀ ਕਰ ਲਈ, ਕਿਸੇ ਨੂੰ ਲੋਨ ਨਹੀਂ ਮਿਲਦਾ, ਕੋਈ ਖਾ ਕੇ ਮਰ ਗਿਆ ਤੇ ਮਜਬੂਰ ਹੋ ਜਾਂਦਾ। ਪਰ ਆਪਾਂ ਸਾਰੇ ਪਾਸੋਂ ਪਰਮਾਤਮਾ ਨੇ ਮੇਰਾ ਇਹੋ ਹੀ ਯਾਰ ਮਿੱਤਰ ਨਵੇਂ ਮਿਲੇ ਆ, ਹੌਸਲਾ ਦਿੱਤਾ, ਆਪਾਂ ਰਾਜੀ ਆ, ਵਧੀਆ ਖੁਸ਼ ਹੈ।
ਇਹਨਾਂ ਹਾਲਾਤਾਂ 'ਚ ਬਈ ਖੁਸ਼ ਰਹਿਣਾ ਕਿਵੇਂ ਔਖਾ ਬਹੁਤ ਹੈ। ਅਗਲਾ ਕਹਿ ਦਿੰਦਾ ਵੀ ਬਈ ਖੁਸ਼ ਰਹਿ, ਖੁਸ਼ ਰਹੋ, ਜਿਹੋ ਜੀ ਹੈਗਾ ਭਾਣਾ ਮੰਨੋ, ਹਨਾ? ਭਾਣਾ ਮੰਨਣਾ ਔਖਾ ਬਹੁਤ ਹੈ, ਪਰ ਕਿਵੇਂ ਤੁਸੀਂ ਇਸ ਨੂੰ ਮੰਨ ਰਹੇ ਹੋ?
ਮੰਨਣਾ ਨਹੀਂ ਔਖਾ ਬਹੁਤ ਲੱਗਦਾ। ਫਿਰ ਤੁਹਾਨੂੰ ਦੱਸਿਆ ਵੀ ਯਾਰ ਮਿੱਤਰ ਕੋਈ ਇਹੋ ਜਿਹੇ ਮਿਲ ਜਾਂਦੇ ਆ, ਕੋਈ ਰੱਬ ਵਸਦਾ ਉਹਨਾਂ 'ਚ, ਉਹ ਹੌਸਲਾ ਦਿੰਦੇ ਆ, ਹੌਸਲਾ ਦਿੰਦੇ ਆ ਕਿ ਯਾਰ ਗੱਲ ਹੀ ਕੋਈ ਨਹੀਂ, ਆਹ ਵੀਰ ਮਗਰ ਬੈਠਾ ਆਪਣੇ, ਇਹਨਾਂ ਦੇ ਪਰਿਵਾਰਾਂ ਤੇ ਵਿਚਾਰਾ ਬਥੇਰਾ ਦੁਖੀ ਹੋਏ ਆ। ਇਹਨਾਂ ਨੇ ਮੈਨੂੰ ਕਿਹਾ ਯਾਰ ਮੇਰੇ ਤੇ ਵੇਖ ਤੂੰ ਐ ਝਾੜਾ ਧਰਾ ਆਉਂਦੇ ਆ, ਅੱਜ ਵੀ ਕੋਈ ਨਹੀਂ, ਹੌਲੀ ਹੌਲੀ ਆਹ ਮੇਰਾ ਵੀ ਅੱਗੇ ਆਹ ਵੀ ਅੱਗੇ ਤੇ ਯਾਰ ਹੋ ਜੂਗਾ ਹੌਲੀ, ਯਾਰ ਹੌਲੀ ਹੌਲੀ ਮਸਲੇ ਹੱਲ ਹੋ ਜਾਂਦੇ ਹੁੰਦੇ ਆ। ਚਲ ਇਹਨਾਂ ਦੇ ਹੌਸਲਿਆਂ ਕਰਕੇ ਹੌਲੀ ਹੌਲੀ ਹੌਸਲਾ ਫੜਦੇ ਫੜਦੇ ਆਪਾਂ ਚਾਹ ਦੀ ਰੇਹੜੀ ਲਾ ਲਈ। ਹੁਣ ਆਪਾਂ ਐਵੇਂ 4 ਰੁਪਏ ਆਉਂਦੇ ਆ, ਕੋਈ ਜਾਂਦੇ ਨਹੀਂਗੇ, ਨਾਲੇ ਆਪਦਾ ਸੁਖੀ ਆ, ਇੱਥੇ ਯਾਰ ਮਿੱਤਰ ਮਿਲਦਾ ਤਾਂ ਵਧੀਆ ਵਧੀਆ ਬੰਦੇ ਮਿਲਦੇ ਆ, ਜੋ ਵੀ ਮਿਲਦੇ ਆ, ਵਧੀਆ ਚੱਲੀ ਜਾਂਦਾ ਜੀ ਕੰਮ, ਨਾਲੇ ਸੋਹਣਾ ਮਿਲਦੇ ਆ ਪਰਿਵਾਰ ਨਾਲ, ਇਹਨਾਂ ਬੰਦਾ ਖੁਸ਼ ਹੈ।
ਕਦੇ ਹੁਣ ਰਿਸ਼ਤੇਦਾਰ ਨਹੀਂ ਕਹਿੰਦੇ ਵੀ ਐਵੇਂ ਸਰਦਾਰ ਸੀ, ਹੁਣ ਕਿਉਂ ਚਾਹ ਦੀ ਰੇਹੜੀ ਲਾਈ ਆ?
ਸਰ ਰਿਸ਼ਤੇਦਾਰਾਂ ਨੂੰ ਫਿਰ ਆਪਾਂ ਲੈਣ ਦੇਣੀ ਹੈ ਜੀ, ਜਿਹੜਾ ਕੋਈ ਰਿਸ਼ਤੇਦਾਰ ਤੋਂ ਮੰਗਿਆ ਹੋਵੇ ਜਾਂ ਉਹਨਾਂ ਨੇ ਆਪਾਂ ਕੋਈ ਮਦਦ ਕੀਤੀ ਹੋਵੇ ਤਾਂ ਕਹਿਣ, ਉਹ ਕਹਿਣਗੇ ਕਿਹੜੇ ਮੂੰਹ ਨਾਲ, ਉਹਦਾ ਕਹਿਣਗੇ ਤਾਂ ਨਾ ਆਪਾਂ ਨੂੰ ਜੇ ਉਹਨਾਂ ਤੋਂ ਕੁਝ ਲੈ ਕੇ ਪਾਇਆ ਹੋਊ, ਆਪਾਂ ਕਿਸੇ ਤੋਂ ਮੰਗੇ ਹੀ ਕੁਝ ਨਹੀਂ, ਠੀਕ ਹੈ ਨਾ। ਆਪਦੀ ਆਪਾਂ ਆਪਣੇ ਰਿਸ਼ਤੇਦਾਰਾਂ ਸਗਾ, ਮੇਰੇ ਸਹੁਰੇ ਹੈ ਉਹ ਵਧੀਆ ਵਰਤਦੇ, ਇੱਕ ਮੇਰੀ ਭੈਣ ਹੈ ਉਹ ਵਧੀਆ ਆਪਣੇ ਨਾਲ ਵਰਤਦੇ ਆ, ਸਹੁਰੇ ਆ ਗੁੜੀਆ ਦੇ ਉਹ ਵਧੀਆ ਪਰਿਵਾਰ ਹੈ, ਬਹੁਤ ਵਧੀਆ ਪਰਿਵਾਰ ਆ ਸਾਰੇ। ਇੱਥੇ ਪੰਜ ਚਾਰ ਯਾਰ ਮਿੱਤਰ ਹੈ, ਜਿਵੇਂ ਉਹਨਾਂ ਨੇ ਕਰਕੇ ਆਪਣਾ ਵਧੀਆ ਸੋਹਣਾ ਪਰਿਵਾਰ ਦੇ ਨਾਲ ਮਿਲਣ ਵਰਤਨ ਵੀ, ਇਹਨਾਂ ਨਾਲ ਵੀ ਮਿਲਣ ਵਰਤਨ ਪਰਿਵਾਰ ਵਾਲਾ ਵਧੀਆ ਚੱਲੀ ਜਾਂਦਾ, ਇੰਨਾ ਹੌਸਲਾ ਫੜਿਆ ਜੀ।
ਮਤਲਬ ਜਿਹੜੇ ਸਮੇਂ ਦੇ ਨਾਲ, ਚੰਗੇ ਸਮੇਂ ਦੇ ਨਾਲ, ਮਾੜੇ ਸਮੇਂ ਦੇ ਆਉਣ ਨਾਲ ਕੱਟ ਗਏ, ਉਹਨਾਂ ਨੂੰ ਤੁਸੀਂ ਵੀ ਕੱਟਤਾ।
ਜਿਵੇਂ ਕੱਟਣਾ ਹੀ ਪਊਗਾ ਜੀ, ਉਹਨਾਂ ਨਾਲ ਜੁੜ ਕੇ ਕਰਾਂਗੇ। ਜਿਹੜਾ ਬੰਦਾ ਕਿਸੇ ਦਾ ਹੌਸਲਾ ਦੇਣਾ, ਇੱਥੇ ਉਹਨਾਂ ਨੇ ਇਹ ਗੱਲ ਕਹਿਣੀ ਯਾਰ ਬੜਾ ਸਰਦਾਰ ਸੀ ਯਾਰ, ਚੰਗੀਆਂ ਤੇਰੀਆਂ ਗੱਡੀਆਂ ਚੱਲਦਾ ਯਾਰ, ਆਹ ਤਾਂ ਬੜਾ ਡਾਊਨ ਹੋ ਗਿਆ ਯਾਰ, ਆਹ ਕੰਮ ਦੇ ਵਿੱਚ ਕਿਵੇਂ ਕਰੇਗਾ ਤੇ ਇਹ ਤੂੰ ਕਰ ਲੇਗਾ? ਕਿੱਥੇ ਉਹਨਾਂ ਨੇ ਕਹਿਣਾ ਕਰ ਯਾਰ ਗੱਲ ਹੀ ਕੋਈ ਨਹੀਂ, ਤੇਰੇ ਨਾਲ ਖੜੇ ਆ, ਹੌਸਲਾ ਹੋਣਾ ਸ਼ੱਕ ਨਾਲ ਹੋਵੇ ਨਾ, ਇਹ ਨਹੀਂ ਹੁੰਦਾ ਮੇਰੇ ਨਾਲ ਕੋਈ ਬਹਾਨੇ ਮਜਾ ਦੇ ਆ ਕੇ, ਮਤਲਬ ਤਾਂ ਇਹ ਆ ਵੀ ਉਹ ਹੌਸਲਾ ਦਿੰਦੇ ਵੀ ਯਾਰ ਗੱਲ ਹੀ ਕੋਈ ਨਹੀਂ, ਤੇਰੇ ਨਾਲ ਹੈ, ਹੌਸਲਾ ਹੋ ਜਾਂਦਾ। ਜਿਹੜੇ ਖੜੇ ਆ ਉਹ ਅੱਜ ਵੀ ਖੜੇ ਆ, ਜਿਹੜੇ ਪੁਰਾਣੇ ਸਭ ਟੁੱਟ ਗਏ, ਪੁਰਾਣੇ ਸਾਰੇ ਨੂੰ ਐ ਹੋ ਗਿਆ ਵੀ ਡਾਊਨ ਹੋ ਗਿਆ ਸੀਗਾ। ਜੇ ਕੋਈ ਨਵਾਂ ਜੁੜਦਾ ਉਹਨੂੰ ਵੀ ਆ ਕੇ ਪਾਣ ਦਿੰਦੇ ਆ ਵੀ ਯਾਰ ਇਹ ਬੰਦੇ ਕੋਲ 12.5 ਕਿੱਲੇ ਜ਼ਮੀਨ ਦੇ ਸੀ, ਇਹਨੇ ਤਾਂ ਵੇਚਤੀ, ਇਹ ਤਾਂ ਖਾ ਗਿਆ। ਇਹ ਕੋਈ ਨਹੀਂ ਕਹਿੰਦਾ ਵੀ ਅਸੀਂ ਖੁਦ ਨਾਲ ਰਹੇ ਹਾਂ, ਅਸੀਂ ਇਹਨੂੰ ਖਾਧਾ ਵੀ ਇਹਦੇ ਵਿਚਾਰੇ ਦੇ pearl company ਦੇ ਵਿੱਚ ਪੈਸੇ ਡੁੱਬਿਆ, ਇਹਨੇ ਕੁਛ ਖਾਧਾ ਤੇ ਖਰਾਬ ਨਹੀਂ ਕੀਤਾ।
ਗਲਤ ਕੰਮ ਨਹੀਂ ਕੀਤਾ, ਇਹ ਨਹੀਂ ਗਈ।
ਹਾਂ, ਇਹਨੇ ਕਿਹੜਾ ਵੀ ਇਹਨੇ ਕਿਹੜਾ ਵੀ ਜੂਏ 'ਚ ਹਾਰੀ ਹੈ।
ਉਹਨਾਂ ਨੇ ਹੈਗਾ ਪੁੱਠੀ ਰਾਇ ਦਿੱਤੀ। ਹਾਂਜੀ, ਵੀ ਜਿਹਦਾ ਕੋਈ ਗਲਤ ਕੰਮ ਕੀਤਾ ਸ਼ਰੇਆਮ ਕਹਿ ਦੇਣਾ, ਕੋਈ ਦੁੱਖ ਨਹੀਂ। ਆ ਹੁਣ ਆਪਾਂ ਲਾਈਵ ਹੋਈ ਜਾਂਦੇ ਆ, ਕਮੈਂਟ ਦੇ ਵਿੱਚ ਗਾਲਾਂ ਕੱਢ ਸਕਦਾ ਬੰਦਾ ਜੇ ਕੋਈ ਮੇਰਾ ਗਲਤ ਬੋਲੇ। ਆਪਾਂ ਹੱਡ ਬੀਤੀ ਆਪਦੀ ਕਹਾਣੀ ਸੁਣਾਉਣੀ, ਹੱਡ ਬੀਤੀ ਗੱਲ ਕਰਨੀ, ਕੋਈ ਕਿਸੇ ਦੀ ਆਪਾਂ ਨੂੰ ਲੋੜ ਨਹੀਂ। ਜੋ ਹੋਈ ਜਾਂਦਾ, ਜੋ ਕਿਹਾ ਉਹ ਸਹੀ ਕਿਹਾ।
ਜਦੋਂ ਇਹੋ ਜਿਹਾ ਹੁੰਦਾ ਆਪਾਂ ਨੂੰ, ਕਈ ਵਾਰੀ ਅਸੀਂ ਵੇਖਦੇ ਹਾਂ ਸਮਾਜ ਦੇ ਵਿੱਚ ਕਈ ਰਿਸ਼ਤੇਦਾਰ ਬੰਦੇ ਨੂੰ ਡਿੱਬੇ ਨੂੰ ਵੀ ਸਹਾਰਾ ਦੇ ਕੇ ਤਾਂ ਚੱਕ ਦਿੰਦੇ ਆ।
ਚੱਕਦੇ ਆ, ਸਹੀ।
ਕਈ ਹੁੰਦੇ ਆ ਉਹਨੂੰ ਡੁੱਬਦੇ ਨੂੰ ਹੋਰ ਡੁਬਾਉਂਦੇ ਆ।
ਡੁਬਾਉਂਦੇ ਹੀ ਡੁਬਾਉਂਦੇ, ਕੋਈ ਸ਼ੱਕ ਨਹੀਂ। ਜਿਸ ਤੇ ਅੱਜ ਪੈਸਾ ਹੀ ਆਪਣੇ ਕੋਲੇ, ਲੋਕਾਂ ਨੂੰ ਪੈਸਾ ਵਰਤਿਆ ਵੀ ਦਿੱਤਾ, ਬਿਨ ਵਿਆਜੋਂ ਦਿੱਤਾ। ਜਦੋਂ ਹੋਣਗੇ ਮਤਲਬ ਆਪਾਂ ਮੰਗਣ ਤੋਂ ਪਹਿਲਾਂ ਹੀ ਵੀ ਕਿਤੇ ਮੰਗ ਨਾ ਲਵੇ ਇਹਨਾਂ, ਉਹ ਪਹਿਲਾਂ ਹੀ ਪਾਸਾ ਵੱਟ ਜਾਂਦੇ, ਪਹਿਲਾਂ ਹੀ ਗੱਲਾਂ ਸੁਣਾਉਣ ਲੱਗ ਪੈਂਦੇ ਆ, ਕੀ ਹਾਲ ਆ ਯਾਰ, ਵਾਹ ਗਾਮਾ ਆ ਬਈ ਤੂੰ ਬੜਾ ਚੰਗਾ ਹੋ ਗਿਆ ਮਿਲਣ ਆ ਗਿਆ ਯਾਰ, ਬੜਾ ਡਾਊਨ ਪੈ ਗਿਆ ਕੰਮ ਸਾਡਾ ਯਾਰ, ਤੇਰੇ ਹੁੰਦਿਆਂ ਬੜਾ ਕੰਮ ਯਾਰ ਚੜ੍ਹਾਈ ਸੀ ਸਾਡੀ ਯਾਰ, ਬੜਾ ਹੌਸਲਾ ਸੀ ਸਾਨੂੰ ਯਾਰ। ਪਹਿਲਾਂ ਹੀ ਵੜਨਾ ਸ਼ੁਰੂ ਕਰ ਦਿੰਦੇ ਵੀ ਕਿਤੇ ਮੰਗ ਨਾ ਲਵੇ। ਉਹ ਮੈਂ ਕਿਹਾ ਭਰਾਵਾ ਮੈਂ ਕੋਈ ਮੰਗਣ ਨਹੀਂ ਆਇਆ, ਮੇਰੇ ਹੱਥ ਬੰਨ੍ਹ ਕੇ ਬੇਨਤੀ, ਮੈਂ ਮਿਲਣ ਆਇਆ ਤੈਨੂੰ, ਪਰ ਇਹ ਤੋਂ ਬਾਅਦ ਨਹੀਂ ਤੈਨੂੰ ਕੋਲੇ ਆਉਂਦੇ ਬਸ।
ਲੋਕਾਂ ਨੇ ਉਹ ਪਹਿਲਾਂ ਹੀ ਅਹਿਸਾਸ ਕਰਾ ਦਿੰਦੇ ਸੀ।
ਹਾਂ, ਪਹਿਲੇ ਅਹਿਸਾਸ ਕਰਾਉਣ ਲੱਗ ਪੈਂਦਾ, ਦੂਰੋਂ ਲੱਗ ਪੈਂਦਾ ਅਗਲਾ ਤੇ ਪਾਸਾ ਵੱਟਣ ਲੱਗ ਪੈਂਦਾ। ਜਿਨ੍ਹਾਂ ਨੇ ਜਿੰਨਾ ਖਾਧਾ ਓਨਾ ਹੀ ਜ਼ਿਆਦਾ ਪਾਸਾ ਵੱਟਿਆ। ਕਈ ਬੰਦੇ ਇਹੋ ਜਿਹੇ ਪੁਰਾਣੇ ਖੜੇ ਆ, ਉਹਨਾਂ ਨੇ ਉਹਦੇ ਚਾਰ ਬੰਦੇ ਚ ਵੀ ਕਹਿੰਦੇ ਉਹ ਗੱਲ ਸੁਣ, ਸ਼ਰਮ ਮੰਨੋ, ਇਹਦੇ ਨਹੀਂ ਚੱਕੋ, ਇੰਨਾ ਤੁਸੀਂ ਖਾਧਾ ਹੋਈ, ਇਹਨਾਂ ਮਾੜਾ ਮੋਟਾ ਕਹਿੰਦਾ ਹੌਸਲਾ ਹੀ ਦੇ ਦਿਓ ਬੰਦੇ ਨੂੰ, ਤੇ ਮੁੜ ਕੇ ਸ਼ਰਮ ਦੇ ਮਾਰੇ ਨੀਵੀਂ ਪਾ ਕੇ ਤੇ ਮਾੜਾ ਮੋਟਾ ਹੈਲੋ ਹਾਈ ਸਾਹਮਣੇ ਦਾ ਕਰਦੇ ਆ, ਕੋਈ ਸ਼ਰਮ ਮੰਨਦੇ ਆ ਤੇ ਪਰ ਊਂ ਪਾਸਾ ਵੱਟਦੇ ਆ। ਸ਼ਰਮ ਬਹੁਤ ਮੰਨਦੇ ਆ ਵੀ ਇਹ ਬੜਾ ਖਾਧਾ ਸੀਗਾ ਤੇ ਯਾਰ ਹੁਣ ਇਹਨੂੰ ਪਾਸਾ ਵੱਟੀ ਜਾਂਦੇ ਆਪਾਂ, ਵੀ ਚੱਲ ਮਦਦ ਨਹੀਂ ਕਰ ਲਏ ਬੰਦਾ, ਹੌਸਲਾ ਹੀ ਦੇ ਦੇ ਨਾ, ਗੱਲ ਤਾਂ ਇੰਨਾ ਹੀ ਬਹੁਤ ਹੁੰਦਾ ਜੀ।
ਜ਼ਿੰਦਗੀ 'ਚ ਤੁਸੀਂ ਚੜ੍ਹਾਈਆਂ ਵੀ ਵੇਖੀਆਂ ਤੇ ਉਤਰਾਈਆਂ ਵੀ ਹੋ ਗਈਆਂ। ਜ਼ਿੰਦਗੀ ਦਾ ਤਜਰਬਾ ਕੀ ਕਹਿੰਦਾ ਵੀ ਜ਼ਿੰਦਗੀ 'ਚ ਅਸਲ 'ਚ ਕਹਾਣੀ ਕੀ ਹੈ?
ਆਪਣਾ ਤਜਰਬਾ ਇਹ ਹੈ ਜੀ, ਜਿਹੜੇ ਭੈਣ ਭਰਾ ਹੈ, ਜਿਹੜੇ ਦਾ ਭੈਣ ਭਰਾ ਹੈਗਾ ਸੁਖੀ ਵਧੀਆ ਆਪਦਾ ਸਾਰੇ ਪਰਿਵਾਰ ਵਰਤਦਾ, ਉਹਨਾਂ ਨਾਲ ਜਾਂ ਰੀਸ ਨਹੀਂ, ਪਰਮਾਤਮਾ ਚੜ੍ਹਾਈ ਰੱਖੇ। ਜਿਹੜਾ ਸਾਡੇ ਵੱਲੋਂ ਹੈ ਜਾਂ ਅਸੀਂ ਹੈ, ਸਾਡੇ ਵੱਲੋਂ ਤਾਂ ਬਾਈ ਮੇਰੇ ਭਾਈ ਦਾ ਭਰਾ ਹੋਵੇ ਹੀ ਨਾ। ਬਸ punjabi 'ਚ ਗੱਲ ਇਹ ਹੈ, ਕਿਉਂਕਿ ਭਰਾਵਾਂ ਦੀ ਜੇ ਹੌਸਲਾ ਹੁੰਦਾ, ਭਰਾਵਾਂ ਨੇ ਸਾਨੂੰ ਥੱਲੇ ਲਾਉਣਾ ਸ਼ੁਰੂ ਕਰ ਦੇਣਾ ਤੇ ਇਹ ਦੁੱਖ ਹੁੰਦਾ। ਆਪਾਂ ਕਹਿੰਦੇ ਵੀ ਆਪਣੇ ਭਰਾਵਾਂ ਨਾਲ ਜਾਂ ਭਰਾ ਹੋਣ ਹੀ ਨਾ, ਨਾ ਹੋਣ ਭੈਣਾਂ, ਭੈਣਾਂ ਹੋਣ ਜਾਂ ਉਹੋ ਜਿਹੀਆਂ ਹੋਣ ਜਿਹੜੀ ਇੱਕ ਅੱਧੀ ਵਾਰ ਨਾਲ ਵਰਤਦੀ ਹੈ ਤੇ ਉਹ ਵਿਚਾਰੀ ਚਲੋ ਹੱਸਦੀ ਖੇਡਦੀ ਤਾਂ ਹੈ। ਕੋਈ ਇਹ ਨਹੀਂ ਹੁੰਦਾ ਵੀ ਮੇਰੀ ਭੈਣ ਮੇਰੇ ਘਰੇ ਕੋਈ ਕਣਕ ਸਿੱਟ ਕੇ ਜਾਵੇ, ਖੁਸ਼ ਤਾਂ ਰਹੇ, ਖੁਸ਼ ਤਾਂ ਰਹਿੰਦੀ ਹੈ ਨਾ, ਬਸ ਆਹੀ ਹੈ। ਗਾਂਹ ਬੱਚੇ ਖੁਸ਼ ਹੈ, ਆਪਣੇ ਪਰਿਵਾਰ ਦਾ ਸਹੁਰਾ ਨਹੀਂ ਖੁਸ਼ ਹੈ, ਸਹੁਰੇ ਮੇਰੇ ਖੁਸ਼ ਹੈ, ਬਾਈ ਨੇ ਆਪਾਂ ਨੂੰ ਵਾਧੂ ਹੌਸਲਾ ਹੈ। ਯਾਰ ਦੀ ਇੱਜ਼ਤ ਕਰਦੇ, ਚਾਰ ਬੰਦੇ ਹੁਣ ਵੀ ਜਾ ਵੜਨ, ਡਬਲ ਇੱਜ਼ਤ ਕਰਦੇ ਸਹੁਰੇ, ਅੱਜ ਵੀ ਗਿਆ ਨੂੰ ਪੁੱਛਦੇ ਆ ਸਾਰਾ ਕੁਝ, ਕੋਈ ਇਹ ਨਹੀਂ ਗੱਲ ਵੀ ਕਿਸੇ ਗੱਲ ਦੀ ਕਮੀ ਹੈ, ਸਾਰਿਆਂ ਨਾਲ ਵਧੀਆ, ਸਹੁਰੇ ਵਧੀਆ ਵਰਤਦੇ ਆ, ਜਵਾਕ ਵਰਤਦੇ ਆ, ਇੱਕ ਭੈਣਾਂ ਹੋਰ ਤਾਂ ਆਪਣਾ ਸਾਰਾ ਛੱਡੀ ਜਾਂਦੇ।
ਮੁਸ਼ਕਲ ਹਾਲਾਤਾਂ ਦੇ ਵਿੱਚ ਵੀ ਬਾਈ ਜੀ ਬਹੁਤ ਜ਼ਿਆਦਾ ਖੁਸ਼ ਹੈ, ਮਿਹਨਤ ਕਰਕੇ ਖਾ ਰਹੇ ਆ, ਕਿਸੇ ਤੇ ਬੋਝ ਨਹੀਂ। ਭਾਵੇਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡਾ ਬਦਲਾਅ ਆ ਗਿਆ, ਪਰ ਰੱਬ ਦਾ ਭਾਣਾ ਮੰਨ ਕੇ ਆਪਣੀ ਜ਼ਿੰਦਗੀ ਜੀ ਰਿਹਾ। ਤੁਹਾਨੂੰ ਕਿਵੇਂ ਲੱਗੀ ਇਹ ਸਟੋਰੀ? ਪਰ ਤੁਸੀਂ ਵੀ ਅਜਿਹੇ ਇਸ ਸਟੋਰੀ ਤੋਂ ਇਹ ਹੀ ਸਿੱਖ ਸਕਦੇ ਆ ਕਿ ਆਪਾਂ ਵੀ ਥੋੜ੍ਹਾ ਜਿਹਾ ਸੋਚ ਸਮਝ ਕੇ ਕਿਤੇ ਨਾ ਕਿਤੇ ਇਨਵੈਸਟ ਕਰੀਏ। ਕਈ ਵਾਰੀ ਅਸੀਂ ਰਿਸ਼ਤੇਦਾਰਾਂ ਦੇ ਚੱਕਰ 'ਚ ਜਾਂ ਕਿਸੇ ਦੇ ਕਹੇ ਤੇ ਅਸੀਂ ਇਹੋ ਜਿਹਾ ਕਦਮ ਚੱਕ ਬੈਠਦੇ ਹਾਂ ਜਿਹੜਾ ਸਾਡੀ ਜ਼ਿੰਦਗੀ ਨੂੰ ਖਤਮ, ਜ਼ਿੰਦਗੀ ਨੂੰ ਮੁਸ਼ਕਲ ਹਾਲਾਤਾਂ ਤੇ ਚਲਾ ਸਕਦਾ ਹੈ। ਜੁੜੇ ਰਹੋ daily desk tv ਦੇ ਨਾਲ ਤੇ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।